ਲਓ ਵੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube ਤੇ Facebook channel Baba Jita Stud Farm ਦੇ। ਚੈਨਲ ਵੀ ਤੁਹਾਡਾ ਆਪਦਾ ਤੇ ਜਾਨਵਰ ਵੀ ਤੁਹਾਡੇ ਆਪਦੇ ਆ। ਜਿੱਦਾਂ ਦਾ ਜਾਨਵਰ ਚਾਹੀਦਾ ਉਦਾਂ ਦਾ ਜਾਨਵਰ ਮਿਲੂ, ਜਾਇਜ਼ ਰੇਟ 'ਚ ਮਿਲੂ, ਚੰਗੀ ਕੁਆਲਿਟੀ ਤੇ ਗਾਰੰਟੀ ਨਾਲ ਮਿਲੂ। ਤੇ ਹੁਣ ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਬਲੌਗ ਅਠਾਈ ਮਈ ਦੋ ਹਜ਼ਾਰ ਪੱਚੀ ਨੂੰ ਬਣਨ ਜਾ ਰਿਹਾ ਤੇ ਅਪਲੋਡ ਹੋਊ ਦੋਸਤੋ ਉਨੱਤੀ ਮਈ ਦੋ ਹਜ਼ਾਰ ਪੱਚੀ ਨੂੰ। ਤੇ ਇੱਧਰ ਆਪਣੇ ਵਾਲੇ ਬਬਰੇ ਖੜੇ ਆ, ਬਾਜ, ਜੈਰਾਜ ਤੇ ਗੁਰਦਿੱਤ। ਤੇ ਇੱਕ ਨਵੀਂ ਅਨਲੋਡਿੰਗ ਵਾਲਾ ਜਾਨਵਰ ਆਇਆ, ਦਿਖਾਉਂਦੇ ਆ ਕੀ ਆ। ਜੁੜੇ ਰਹੋ ਬਾਬਾ Jita Stud Farm YouTube ਤੇ Facebook page channel ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ। ਬਸ਼ੇਰੀ ਆ ਦੋਸਤੋ ਸਵਾ ਕੁ ਦੋ ਸਾਲ ਦੀ, ਚੰਬੀ ਬੱਚੀ ਆ, ਨੀਲੀ ਹੋ ਜਾਣੀ, ਪੰਜ ਕਲਿਆਣ ਬੱਚੀ ਆ। ਪੁੱਠਾ ਪਾਠਾ ਦੇਖੋ ਕਿੰਨਾ ਸੋਹਣਾ, ਲਾਓ ਬੰਗਾ ਇਹਦਾ। ਪੁੱਠਾ ਪਾਠਾ ਬਹੁਤ ਸੋਹਣਾ। ਮੇਰੇ ਨਾਲ ਉਨਾਹਠ ਇੰਚ ਹਾਈਟ ਹੋਊ ਇਹਦੀ। ਬਾਕੀ ਪ੍ਰੋਪਰ ਤੁਸੀਂ ਆਪਦੇ ਆ ਕੇ ਚੈੱਕ ਕਰ ਲਿਓ। ਪਰ ਸਵਾਰੀ ਦੀ ਵੀ ਪਾਸ ਹੈ ਦੋਸਤੋ। ਮੋਟਾ ਰੱਸਾ ਹੱਥੀ ਲਾ ਦੇ ਧੌਣ 'ਚ। ਤੇ ਪੈਰਾਂ ਪੂਰਾਂ ਦੀ ਵੀ ਚੰਗੀ ਹੈ, ਲੈਂਥ ਲੁੰਥ ਵੀ ਚੰਗੀ ਹੈ, ਪੁੱਠਾ ਪਾਠਾ ਸੋਹਣਾ, ਪਿੰਡੇ ਤਕਰੀਬਨ ਸਾਰੇ ਵਾਲ ਚਿੱਟੇ ਆ, ਕੰਨ ਛੋਟਾ ਸੁਨੱਖਾ ਕੰਨ। ਮੋੜ ਲਿਆ ਵਿੱਚੋਂ ਘੁਮਾ ਲਾ ਤੇ ਹਾਂ ਵਿੱਚੋਂ ਘੁੰਮ ਜਾਣਾ। ਕੰਨ ਕੁੰਨ ਸੁਨੱਖੇ ਦੀ ਬੱਚੀ ਹੈ ਜੀ। ਸੋ ਜਿਹੜੇ ਭਰਾ ਨੇ ਕੋਈ ਨੁਕਰੇ ਬੱਚੇ ਦੇਣ ਵਾਲੀ ਭਾਲਦਾ ਹੋਵੇ ਤਾਂ ਦੇਖ ਸਕਦਾ ਜੀ। ਦੇਖੋ ਨੀਲੀ ਚੰਬੀ ਜਾਂ ਨੀਲੀ ਪੰਜ ਕਲਿਆਣ ਬੱਚੀ ਕਹਿ ਸਕਦੇ ਹਾਂ ਆਪਾਂ ਜੀ। ਹੌਲੀ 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 ਭੰਗੇ ਹੌਲੀ ਮੂਹਰੇ ਮੂਹਰੇ ਦੇਖੋ ਜੀ, ਰੋਕ ਕੇ ਮਾੜਾ ਓਏ। ਲਓ ਵੀ ਮਿੱਤਰੋ, ਕਰੋ ਚੈੱਕ ਨਿਊ ਐਂਟਰੀ ਬੱਚੀ। ਲਓ ਵੀ ਮਿੱਤਰੋ, ਮੱਥੇ ਵਾਲੀ ਸਿੰਗਲ ਭੌਰੀ ਲੱਗੀ ਆ ਤੇ ਹੱਥਾਂ ਪੈਰਾਂ ਦੀ ਬਾਲ ਭੌਰੀਆਂ ਸਾਰੀ। ਤੋਰ ਦੇ ਮਾੜੀ ਭੰਗਿਆ, ਤੋਰ ਕੇ ਦਿਖਾ ਲੈ ਜਾ ਇੱਧਰ ਲੈ ਜਾ, ਤੋਰ ਦੇ ਮਾੜੀ। ਸੋ ਦੋਸਤੋ ਨੰਬਰ ਚੱਲੀ ਜਾਂਦਾ ਥੱਲੇ, ਸੰਪਰਕ ਕਰ ਲਿਓ। ਭੰਗੇ ਹੋ ਵਿੱਚ ਹੋਰ। ਲਓ ਵੀ ਦੋਸਤੋ, ਇੱਕ ਹੋਰ ਬੱਚੀ ਆ ਗਈ ਨਵੀਂ। ਇਹ ਚੈਂਪੀਅਨ ਘੋੜੇ ਦੀ ਹੈ, ਚੈਂਪੀਅਨ ਬਲੱਡ ਲਾਈਨ ਦੇ। ਅਸਲ ਫੀਡ ਬਾਰੇ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੈ ਤੇ ਉਹਨਾਂ ਦਾ ਘੋੜੇ ਬਾਰੇ ਵੀ ਸੁਣਿਆ ਹੋਣਾ। ਜਿਹੜਾ ਚੈਂਪੀਅਨ ਕੈਂਗ ਘੋੜਾ, ਉਹਦੀ ਬੱਚੀ ਹੈ ਨੁਕਰੇ ਘੋੜੇ ਦੀ ਤੇ ਮਾਂ ਇਹਦੀ ਦੋਸਤੋ ਸਾਢੇ ਬਾਹਠ ਇੰਚ ਦੀ ਨੀਲੀ ਚੰਬੀ ਆ ਤੇ ਬੱਚੀ ਚੰਬੀ ਆ। ਬੱਚੀ ਦੀ ਲੱਤ ਦਾ ਸਾਈਜ਼ ਦੇਖ ਲਓ, ਕੱਦ ਤਾਂ ਆਪਦੇ ਆਪ ਹੀ ਦੱਸਦੇ ਵੀ ਬੱਚੀ ਕਰੂ। ਹਾਥੀ ਦੀ ਬਾਡੀ ਨਾਲ ਉੱਚੀ ਹੋਈ ਖੜੀ ਆ ਬੱਚੀ। ਇਹ ਨਵੀਂ ਉਮਰ ਦੀ ਆ, ਛੋਟੀ ਉਮਰ ਦੀ ਬੱਚੀ ਆ, ਪਰ ਹਾਈਟ ਹੁਈਟ ਚੰਗੀ ਕੱਢੂ। ਕੁਆਲਿਟੀ ਬਹੁਤ ਆ ਬੱਚੀ 'ਚ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਆ, ਹਰ ਕੋਈ ਐਂ ਕਹਿੰਦਾ ਵੀ ਕੁਆਲਿਟੀ ਦਾ ਮੁੱਲ ਪੈ ਰਿਹਾ ਕਲਰ ਨਾਲੋਂ, ਤਾਂ ਮਿੱਤਰੋ ਚੰਬੀ ਜ਼ਰੂਰ ਆ ਪਰ ਬੱਚੀ 'ਚ ਕੁਆਲਿਟੀ ਬਹੁਤ ਆ। ਜੇ ਕੋਈ ਛੋਟੀ ਬੱਚੀ ਲੈਣ ਦਾ ਚਾਹਵਾਨ, ਹੁਣ ਆਪਣੇ ਕੋਲ ਛੋਟੀ ਬੱਚੀ ਕੋਈ ਰਹੀ ਨਹੀਂ ਸੀ, ਇੱਕ ਨੁਕਰੀ ਸੀ, ਤਾਂ ਨੁਕਰਿਆਂ ਦਾ ਤੁਹਾਨੂੰ ਵੀ ਪਤਾ ਥੋੜ੍ਹਾ ਰੇਟ ਜ਼ਿਆਦਾ ਹੁੰਦਾ, ਤਾਂ ਹਰ ਕੋਈ ਉਹਨੂੰ ਲਾਉਣੋਂ ਚੱਲ ਜਾਂਦਾ। ਪਰ ਬੱਚੀ ਆ ਚੰਬੀ ਜਾਇਜ਼ ਮੁੱਲ ਦੀ ਲਿਆਤੀ।
ਜਿਹੜੇ ਭਰਾ ਦੇ ਮੇਰੇ ਚੱਲਦੀ ਹੋਈ ਤਾਂ ਦੇਖ ਸਕਦਾ। ਘੁੰਮ, ਪਿੱਠ ਤੇ ਹੱਥ ਲਾ ਕੇ ਘੁਮਾ ਲਾ। ਘੁੰਮ ਜਾ, ਘੁੰਮ ਜਾ, ਘੁੰਮ। ਲਓ ਵੀ ਮਿੱਤਰੋ, ਦੇ ਮਨ ਵੀ ਲੱਗੀ ਹੈ, ਸਿੰਗਲ ਭੌਰੀ ਆ ਬੱਚੀ ਤੇ ਦੇ ਦੋ ਮਨ ਲੱਗੀ ਹੈ। ਧੌਣ ਧੂਣ ਦਾ ਐਨ ਨਖਰਾ ਪੂਰਾ, ਨੀਲੀ ਹੋ ਜਾਣਾ ਬੱਚੇ ਨੇ। ਲੂਈ ਲਾਈ ਬਹੁਤ ਸੋਹਣੀ ਕੱਢੇ ਹੁੰਦੇ, ਕੰਨ ਕੁੰਨ ਵੀ ਪੂਰਾ ਸੁਨੱਖਾ। ਲੈ ਚੱਲ। ਲਓ ਵੀ ਮਿੱਤਰੋ, ਦੇਖ ਸਕਦੇ ਆ।